ਸਾਡੇ ਮੇਲੇ ਜਿਹੜੇ ਹੁੰਦਾ ਸੀ ਲੋਏ ਪੜਨੇ ਪਿੰਡਾਂ ਵਾਲੇ ਟੀਮਾਂ ਹੁੰਦੀਆਂ ਸੀਗੀਆਂ ਇੱਕ ਤਾਂ ਜੋ ਫਰਸਟ ایڈ ਦੇਣ ਵਾਲੀਆਂ ਹੁੰਦੀਆਂ ਸੀ ਇੱਕ ਜੋ ਡਿੱਗੇ ਜੇ ਉਹਨਾਂ ਨੂੰ ਕਢਣ ਵਾਲੀਆਂ ਹੁੰਦੀਆਂ ਸੀਗੀਆਂ ਇੱਕ ਵਾਰਨਿੰਗ ਦੇਣ ਵਾਲੀਆਂ ਆਉਂਦੀਆਂ ਸੀ ਜਿਹੜੇ ਵਿਸਲਾ ਵਜਾਉਂਦੇ ਹੁੰਦੇ ਸੀ ਉਹਨਾਂ ਨੂੰ ਵਿਸਲਾ ਦਿੱਤੀਆਂ ਜਾਂਦੀਆਂ ਸੀ ਸਾਰਿਆਂ ਨੂੰ ਆਲੇ 8-10 ਵਿਸਲਾ ਦੇ ਦੇਣੀ ਆ ਵੀ ਆਈ ਕੋਈ ਖਤਰਾ ਆਇਆ ਤੇ ਵਿਸਲਾ ਵਜਾ ਦਿਓ ਸਾਰੇ ਜਾਂ ਕਿਤੇ ਕੋਈ ਵੀ ਹੋ ਗਿਆ ਉਤਨੀ ਵਿਸਲਾ ਵਜਾਓ ਇਹ ਵਿਸਲਾ ਤਾਂ ਹੁਣ ਵੀ ਵਜਾ ਸਕਦੇ ਦੇ ਸਕਦੇ ਸੀ ਕਿਸੇ ਨੇ ਕਿਹਾ ਵਿਸਲਾ ਦੇਣ ਨੂੰ ਬਿਸਨਾ ਤਾਂ ਹੋਣੀ ਚਾਹੀਦੀਆਂ ਸੀਗੀਆਂ ਜੇ ਹਾਰਤ ਦਾ ਜੋ ਘੂਗੂ ਕਰਨ ਵਾਲੇ ਹੱਥਾਂ ਹੈ ਨਹੀਂਗੇ ਤਾਂ ਉਹ ਵੀ ਅੱਧੇ ਫਰੋਇਬਤਾ ਦੇ ਚਲੇ ਨਹੀਂ ਸੀਗੇ ਜੰਗ ਜੰਗਾਲ ਲੱਗਿਆ ਆ ਸੀ ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਲਟਰਨੇਟਿਵ ਸਾਧਨ ਜ਼ਰੂਰ ਚਾਹੀਦੇ ਨੇ ਬਣਾਉਣੇ ਉਹ ਜੋ ਅਜੇ ਨਹੀਂ ਕਰ ਰਹੇ ਜਿਵੇਂ ਕਹਿੰਦੇ ਵੀ ਸੋਸ਼ਲ ਮੀਡੀਆ ਆਪਾ ਥੋੜਾ ਬੋਤ ਚੱਲ ਕੇ ਦਿਖਾ ਸਕਦੇ ਜੀ ਆਪਾ ਲੋਕਾਂ ਨੂੰ ਵੀ ਕਿੱਦਾਂ ਬਚਾ ਕੇ ਜਿਹੜਾ ਕੀਤਾ ਜਾ ਸਕਦਾ ਤੇ ਜੇ ਕਿਤੇ ਗੋਲਾ ਵਰਧਾ ਹੈ ਤਾਂ ਕਿੱਦਾਂ ਆਪਣੇ ਘਰ ਦੇ ਵਿੱਚ ਸੇਫ ਰੱਖ ਸਕਦੇ ਹਾਂ ਹਾਂ ਜੀ ਮੈਂ ਆਇਆ ਤੇ ਹੁਣ ਲੱਜਾ ਤੁਸੀਂ ਇੱਥੋਂ ਹੀ ਲੱਗਣਾ ਇੱਥੇ ਹੁਣ ਜੇ ਦੋ ਥੰਮ੍ਹੇ ਵੱਡੇ ਵੱਡੇ ਆ ਤਾਂ ਸੋਚਦੇ ਨੇ ਪਰ ਆਮ ਘਰਾਂ ਦੇ ਜੇ ਵੱਡੇ ਵੱਡੇ ਥੰਮ੍ਹ ਹੁੰਦੇ ਆ ਉਹਨਾਂ ਨਾਲ ਥੰਮ੍ਹਾਂ ਨਾਲ ਜੁੜ ਕੇ ਜੋ ਹੈ ਖੜੇ ਹੋ ਜਾਓਗੇ ਤਾਂ ਉਹ ਥੰਮ੍ਹਾਂ ਦੇ ਉੱਤੇ ਸਭ ਤੋਂ ਸੇਫਟੀ ਸ਼ੁਰੂ ਹੁੰਦੀ ਹੈ ਇਸੇ ਤਰ੍ਹਾਂ ਘਰਾਂ ਦੇ ਲੋਕਾਂ ਦੇ ਪੌੜੀਆਂ ਹੈਗੀਆਂ ਇੱਦਾਂ ਜੀ ਉਹ ਲੈ ਵਾਹਣੀ ਆ ਦੇ ਇੱਥੇ ਸੇਫ ਹੈ ਕੋ ਡਬਲ ਹੈ ਸੇਫਟੀ ਤਾਂ ਇਦਾਂ ਖੜਿਆ ਹੋ ਜਾਓ ਠੀਕ ਹੈ ਬਚਾ ਹੈ ਤੇ ਇਸ ਦੇ ਨਾਲ ਤੋਂ ਮੈਂ ਦੇਖਿਆ ਵੀ ਤੁਸੀਂ ਬਾਕੀ ਚੈਨਲਸ ਤੇ ਵੀ ਦੱਸਦੇ ਹੋਪੇਸ ਕਿ ਬੰਕਰ ਬਣਾਉਣੇ ਚ ਬਹੁਤ ਲਾਜ਼ਮੀ ਨੇ ਨਾ ਘਰ ਦੇ ਬਾਹਰ ਬੰਕਰ ਵਗੈਰਾ ਹੋਣਾ ਜ਼ਰੂਰੀ ਹੈਗਾ ਆ ਹਾਂ ਜੀ तो देखो सेफ्टी तो देखो ना वो सेफ्टी सब तो इंपोर्टेंट है कितने से तो आप जानते समझ सकते हो तो अगर डिगेगा भी तो उपर आएगा सारा कुछ है तो अलमारी बंद कर लो तो यह जे तरीके ने अंदर होर भी बहुत ने अंदर बाहर से भी दिखा दूँगा ठीक है बाहर जमें दरख्त ने फुला है बंकर ने सारा कुछ हो सकता है ਜਦੋਂ 1971 ਦੀ ਜੰਗ ਹੋਈ ਸੀ ਤਾਂ ਉਸ ਵੇਲੇ ਲੋਕਾਂ ਨੇ ਬੰਕਰ ਜਿਹੜੇ ਘਰਾਂ ਦੇ ਬਾਹਰ ਪਲਾਟਾਂ 'ਚ ਕੰਦੇ ਲਾਏ ਹੋਏ ਸੀ ਮੈਨੂੰ ਹਾਲੇ ਤੱਕ ਪਤਾ ਨਾ ਕੋਈ ਖਾਨਾ ਜੋ ਹੈ ਅਮੀ ਹਟ ਗਿਆ ਤੁਹਾਡਾ ਤੇ ਉਹ ਆਪਣੇ ਪਾਟਣ ਦੀ ਸਾਰੀਆਂ ਹੁਣ ਐਦਾਂ ਲੈ ਲਓ ਸਾਹਮਣੇ ਆਹ ਹੁਣ ਸਾਹਮਣੇ ਨਜ਼ਰ ਆ ਗਿਆ ਤੁਹਾਨੂੰ ਥੱਲੇ ਖੜੇ ਹੋ ਜਾਓ ਆਹ ਵੇਹ ਕੋਈ ਨਹੀਂ ਆਉਂਦੇ ਬੱਸ ਬੱਸ ਮੈਨੂੰ ਆਉਗੀ ਹਾਂਜੀ ਤਾਂ ਇਹ ਜਿਹੜਾ ਇੱਥੇ ਦਿੱਸਦਾ ਲੱਗੇ ਇੱਕ ਤਾਂ ਕੈਮੋਫਲੇਜ ਹੈਗਾ ਨਹੀਂ ਦੀ ਸੇਫਟੀ ਹੈਗੀ ਆ ਜੇ ਲੱਗੇ ਪੜੇਗੇ ਤੁਹਾਡੇ ਨਾਂ ਨਹੀਂ ਆਏਗਾ ਬਚਾ ਹੈ ਤੁਹਾਡਾ ਇਸੇ ਤਰ੍ਹਾਂ ਉਹ ਦਰਖਤ ਹੈ ਦਰਖਤ ਵੀ ਚੁੰਡੇ ਨੇ ਚਾਹੀਦੀ ਹਰ ਇੱਕ ਆਸਾਸਤ ਦਾ ਤੇ ਆ ਜੀ ਤੇ ਆ ਜੀ ਮੈਂ ਦਰਖਤ ਆ ਜੀ ਬੈਠੋ ਇਤੋਂ ਇਤੋਂ ਸੇਫਟੀ ਇਤੋਂ ਇਤੋਂ ਸੇਫਟੀ ਉਦੋਂ ਕੋਈ ਨਹੀਂ ਸੇਫਟੀ ਹੈ ਕਿ ਨਹੀਂ ਤੇ ਇਸੇ ਤਰ੍ਹਾਂ ਕਿਉਂ ਜੀ ਠੀਕ ਹੈ ਠੀਕ ਹੈ ਜੀ ਜੇ ਹੁਣ ਹੋਰ ਕੋਈ ਜੋ ਹੈ ਨਹੀਂ ਚਾਰਾ ਖੜੇ ਹੋ ਜਾ ਇੱਥੇ ਅੱਛਾ ਖੁੱਲੀ ਜਮੀਨ ਹੋ ਹਾਂ ਖੁੱਲੀ ਹੋਵੇ ਆਸੇ ਪਾਸੇ ਖਤਰਾ ਨਾ ਹੋਵੇ ਫਾਟ ਬੈਲਟ ਨਾ ਹੋਵੇ ਇੱਥੇ ਖੜੇ ਹੋ ਜਾ ਖੁੱਲ ਅੱਛਾ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਗਰ ਤੁਸੀਂ ਇੱਥੇ ਹੋ ਇਕੱਲੇ ਆਦਮੀ ਦੇ ਕੋਈ ਟਾਰਗੇਟ ਨਹੀਂ ਕਰਦਾ ਹਵਾਈ ਜਹਾਜ਼ ਤੋਂ ਗੱਲ ਆਦਮੀ ਸਿੱਟੇ ਬੰਬ ਸਿੱਟਣਾ ਯਾਰ ਇੰਨਾ ਮਹਿੰਗਾ ਜੋ ਇੱਕ ਬੰਦੇ ਨੂੰ ਮਾਰਨ ਨੂੰ ਥੋੜਾ ਹੁੰਦਾ ਹੁੰਦਾ ਜੀ ਤੇ ਜੇ ਤਾਂ ਤੁਸੀਂ ਵੀਆਈਪੀ ਹੋ ਫਿਰ ਤਾਂ ਗੱਲ ਅਲੱਗ ਹੈ ਤਾਂ ਇਹ ਇੱਥੇ ਕਿ ਜ਼ਿਆਦਾ ਖਤਰਾ ਕੋਈ ਨਹੀਂ ਹੈ ਤੀਸਰਾ ਜਿਵੇਂ ਅਸੀਂ ਪਹਿਲੇ ਪਹਿਲੇ ਕੱਢੀਆਂ ਹੋਈਆਂ 12 ਦਿਨਾਂ ਦੇ ਵਿੱਚ ਅਸੀਂ ਐਡਾ ਵੱਡਾ ਇੱਡੀ ਦੇਸ਼ ਆ ਉਹ ਵੀ ਵੈਸਟ ਪਾਕਿਸਤਾਨ ਤੇ ਈਸਟ ਪਾਕਿਸਤਾਨ ਇੱਕੋ ਜਿਹਾ ਹਾਂ ਜਿਆਦਾ ਇੰਨਾ ਲੈ ਸਕਦੇ ਆ ਤਾਂ ਇਹ ਵੀ ਲੈ ਸਕਦੇ ਆ ਉੱਥੇ ਵੀ ਜਿਹੜਾ ਉੱਥੋਂ ਦੇ ਲੋਕ ਸੀਗੇ ਫੌਜ ਦੇ ਵਿਰੁੱਧ ਸੀਗੇ ਔਰ ਮੁਕਤੀ ਬਾਹਨੀ ਨੇ ਸਾਡੀ ਬੜੀ ਮਦਦ ਕੀਤੀ ਸਾਰਾ ਤਾਂ ਜਰੂਰ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਗਏ ਉਹ ਤਾਂ ਲੋਕ ਵਿਰੋਧ ਸੀਗੇ ਮੁਕਤੀ ਬਾਹਨੀ ਉਹ ਵੀ ਸਾਡੀ ਮਦਦ ਕਰਦੇ ਸੀਗੇ ਹੁਣ ਇੱਥੇ ਵੀ ਤਾਂ ਇਹਨਾਂ ਦੇ ਬੰਦੇ ਜਿਹੜੇ ਹੈਗੇ ਇਹਨਾਂ ਦੇ ਵਿਰੁੱਧ ਤਾਂ ਬਹੁਤ ਫੌਜ ਦੇ ਉਹ ਤੋਂ ਤੁਸੀਂ ਦੇਖ ਹੀ ਲਿਆ ਇਹਨਾਂ ਨੇ ਉਹਦੇ ਕੋਰ ਕਮਾਂਡ ਦੇ ਘਰ ਨੂੰ ਸਾੜਦਾ ਆਰਮੀ ਹੈੱਡਕੁਆਟਰ ਤੇ ਅਟੈਕ ਮਾਰਤਾ ਔਰ ਹੋਰ ਜਿੰਨੀਆਂ ਵੀ ਡਿਫੈਂਸ ਐਸਟੈਬਲਿਸ਼ਮੈਂਟਾਂ ਨੂੰ ਨੁਕਸਾਨ ਪਹੁੰਚਾਇਆ ਅੱਜ ਦੀ ਕੀ ਖਬਰ ਆਪਣਾ ਪਤਾ ਆ ਜੀ ਅੱਜ ਕੀ ਹੈ ਬਲਾਸਟ ਨਹੀਂ ਹੋਇਆ ਅੱਜ ਉਹ 12 ਬੰਦੇ ਮਾਰ ਗਏ ਟੈਂਕਰ ਦਾ ਫੌਜੀ ਹਾਂ ਜੀ ਜੀ ਬਸੜਾ ਤੇ ਪਰਸੋਂ ਵੀ ਇਦਾਂ ਹੋਇਆ ਉਹ ਜਿਹੜਾ ਇਹਨੇ ਬਾਰਡਰ ਦੇ ਉੱਤੇ ਘਰ ਨਾ ਠੀਕ ਨਹੀਂ ਹੈ ਜੋ ਖਾਸ ਕਰਕੇ ਬਲੋਚ ਰੈਜimentਾ ਬਲੋਚ ਏਰੀਆ ਨੇ ਤੇ ਦੂਜੇ ਇਲਾਕੇ ਜਿੰਨਾ ਵੀ ਹੈ ਉਹ ਸਾਰੇ ਇਹਨਾਂ ਬਾਗੀ ਹੈ ਕਿਸਮ ਦਾ ਉਹਨਾਂ ਨੂੰ ਕਿਵੇਂ ਸੈਟਲ ਕਰਾਂਗੇ ਹੁਣ ਤਾਂ ਉਹਨਾਂ ਦਾ ਦੋਸ਼ੀ ਅਫਗਾਨੀ ਵੀ ਨਹੀਂ ਉਹਨਾਂ ਦੀ ਆੜੀ ਕਿਉਂ ਇਹਨਾਂ ਨੇ ਜੋ ਹੈ ਸਾਰੇ ਅਫਗਾਨੀ ਕੱਢਦੇ ਇੱਥੋਂ ਤੇ ਇਹ ਜੇ ਚਾਰੇ ਪਾਸੇ ਜੋ ਦੁਸ਼ਮਣੀ ਲੈ ਰੱਖੀ ਹੈ ਪਹਿਲਾਂ ਸੋਚਿਆ ਸੀ ਕਿ ਇਹ ਚੀਨ ਹੈ ਸ਼ਾਇਦ ਮਦਦ ਕਰੇ ਇਹਨਾਂ ਦੀ ਚੀਨ ਹੋ ਜਾ ਲੈ ਵੀ ਆਇਆ ਸੀ ਘੁਮਾਈਆਂ ਵੀ ਸੀ ਲੇਕਿਨ ਹੁਣ ਜੇ ਸਾਡੇ ਸਕਿਉਰਟੀ ਡਿਵਾਈਜ਼ਰ ਜੋ ਹੈ ਦਵਾਲ ਸਾਹਿਬ ਉਹਨਾਂ ਨੇ ਗੱਲ ਕੀਤੀ ਆ ਉਹ ਕਹਿੰਦੇ ਲੋਨ ਵਰੀ ਅਸੀਂ ਤੁਹਾਡੇ ਨਾਲ ਨਾ ਕਿੰਨ ਤੁਹਾਡੀ ਸ਼ਾਂਤੀ ਕਰਵਾਵਾਂਗੇ ਸ਼ਾਂਤੀ ਦੇਤੀ ਹੁਣ ਮੈਂ ਐਗਜ਼ੈਕਟ ਮੈਸੇਜ ਮੈਂ ਪੜਿਆ ਤੇ ਉਹ ਜੋ ਪੋਜ਼ਿਟਿਵ ਮੈਸੇਜ ਆ ਉਹਨੇ ਵੀ ਕਿਹਾ 트럼ਪ ਨੇ ਵੀ ਕਿਹਾ ਰਸ਼ੀਆ ਨੇ ਵੀ ਕਿਹਾ ਸਾਰੇ ਔਰ ਇਹਨਾਂ ਦੇਖ ਲੈਣਾ ਚਾਹੀਦਾ ਕਿਥੇ ਅਸੀਂ ਜਿਹੜਾ ਚੌਥੇ ਨੰਬਰ ਤੇ ਦੁਨੀਆ ਦੇ ਇਕਨੋਮੀ ਕਿਥੇ ਉਹ 104 ਦੇ 105 ਨੰਬਰ ਦੇ ਉੱਤੇ ਆ ਜਿਹੜੇ ਭੁੱਖੇ ਮਰਨ ਵਾਲੇ ਆ ਸਾਰੇ ਗਰੀਬੀ ਜਿਹੜੀ ਸਭ ਤੋਂ ਬੁਰੀ ਆ ਤੇ ਉਹ ਫਿਰ ਦੋਹਾਂ ਦੇਸ਼ਾਂ ਦਾ ਮਲਾਉਣਾ ਬਹੁਤ ਔਖਾ ਹੈ ਤਾਂ ਲੜਨਾ ਜੋ ਹੈ ਇੱਕ ਸੌਖਾ ਕੰਮ ਨਹੀਂ ਹੈ ਆਪਣੀ ਤਬਾਹੀ ਆਪ ਕਰਨੀ ਸੌਖਾ ਕੰਮ ਨਹੀਂ ਹੈ ਜਿਵੇਂ ਕਹਿੰਦੇ ਵੀ ਪਹਿਲਾਂ ਪਾਕਿਸਤਾਨ ਬਣਨ ਤੋਂ ਪਹਿਲਾਂ ਵੈਸਟ ਪਾਕਿਸਤਾਨ ਈਸਟ ਪਾਕਿਸਤਾਨ ਯਾਨੀ ਕਿ ਪਹਿਲਾਂ ਤੁਸੀਂ ਵੈਸਟ ਪਾਕਿਸਤਾਨ ਫਰੰਟ ਤੇ ਲੜੇ ਫਿਰ ਉਸ ਤੋਂ ਬਾਅਦ ਈਸਟ ਪਾਕਿਸਤਾਨ ਗਏ ਫਿਰ ਵੈਸਟ ਪਾਕਿਸਤਾਨ ਦੇ ਮੁੜੇ ਆ ਕੇ ਲੜੇ ਤੁਸੀਂ ਹਾਂ ਤੇ ਪਹਿਲਾਂ ਨਹੀਂ ਉਹ ਈ ਵੈਸਟ ਪਾਕਿਸਤਾਨ ਦੇ ਵਿੱਚ 65 ਚ ਲੜਿਆ ਸੀ ਹੂੰ ਈਸਟ ਪਾਕਿਸਤਾਨ ਦੇ ਵਿੱਚ 71 ਦੇ ਵਿੱਚ ਪਹਿਲਾਂ ਲੜਿਆ ਸੀ 14 ਤਰੀਕ ਤੱਕ ਜਿਹੜੇ 93000 ਫੌਜੀ ਉਹਨਾਂ ਦੇ ਜਿਹੜੇ ਆ ਸਿਲੰਡਰ ਕਰ ਗਏ ਹਾਂ 15 16 ਨੂੰ ਮੈਂ ਇੱਧਰ ਜੋ ਹੈ ਬਸੰਤ ਰਿਵਰ ਤੇ ਲੜਿਆ ਸੀ ਅਪ ਟੂ ਸਿਆਲ ਕੋਟ ਜੀ ਜਿਹੜਾ ਹੈਗਾ ਉਹ ਉਹਦਾ ਐਕਸਪੀਰੀਅੰਸ ਵੀ ਬੜਾ ਇੰਟਰਸਟਿੰਗ ਵੀ ਸੀਗਾ ਲੇਕਿਨ ਭੂਤ ਤੋਂ ਖੁਦ ਬਣੇ ਹੋਏ ਸੀਗੇ ਚੱਲੀ ਜਾਓ ਜਾਨ ਭੂਤ ਬਣਨਾ ਪੈਂਦਾ ਤਾਂ ਜਿੱਥੇ ਮੌਤ ਹੈ ਸਾਹਮਣੇ ਤੇ ਉਹਦੇ ਮੌਤ ਨੂੰ ਮੌਤ ਬਣ ਕੇ ਟਕਰਨਾ ਪੈਂਦਾ ਫਿਰ ਤਾਂ ਲੜਾਈ ਲੜਨੀ ਕੋਈ ਸੌਖੀ ਨਹੀਂ ਹੈ ਕਿਉਂ ਜਦ 24 ਘੰਟੇ ਤੁਹਾਡੇ ਸਾਹਮਣੇ ਮੌਤ ਪਾਉਦੀ ਪਤਾ ਨਹੀਂ ਕਿੱਦੋਂ ਗੋਲੀ ਆ ਜਣੀ ਹੈ ਉਹ ਗੋਲੀਆਂ ਹੀ ਆਉਣੀਆਂ ਤੁਹਾਡੇ ਤੇ ਤੇ ਕਿਹੜੀ ਗੱਡੀ ਤੁਹਾਡੇ ਲਈ ਬਣਾਈ ਹੋਈ ਆ ਉਹ ਤਾਂ ਜਿਹੜੀ ਰੱਬ ਨੇ ਬਣਾਈ ਹੈ ਉਹੀ ਉਹ ਲੱਗਣੀ ਹੈ ਜੇਨ ਜੇ ਬੰਦੇ ਨੂੰ ਭਰੋਸਾ ਹੈ ਕਿ ਮੈਂ ਇਹ ਕੰਮ ਕਰਨਾ ਹੈ ਉਸੇ ਤੇ ਡਟਿਆ ਰਹੇ ਤਾਂ ਜਿੱਤ ਹੁੰਦੀ ਹੈ ਉਹਦੀ ਔਰ ਅਸੀਂ ਦੇਖੀਏ 71 ਦਿਖਾਤਾ ਲੋਕਾਂ ਨੂੰ ਕਿ ਕੀ ਹੈ ਸਾਰਾ ਜੋ ਬੰਗਲਾਦੇਸ਼ ਲੈ ਲਿਆ ਇਧਰ ਵੀ ਬਹੁਤ ਲੈ ਲਿਆ ਸੀ ਪਰ ਇੰਦਰ ਗਵੰਦੀ ਛੱਡ ਗਈ ਕੀ ਕਰੀ ਹੁਣ ਔਰ 93000 ਬੰਦਾ ਛੱਡਤਾ ਉਹਨਾਂ ਦਾ ਚੰਗਾ ਭਲਾ ਤੁਹਾਡੇ ਜੇ ਹੁਣ ਇੱਥੇ ਕਿਹੜੀ ਰਹੀ ਪੈ ਗਈ ਉਹਦੇ ਹੀ ਤਾਂ ਹੈਗਾ ਬੰਗਲਾਦੇਸ਼ ਦਾ ਤਾਂ ਹੈਗਾ ਤੇ ਮਹਾਰਾਜ ਰਣਜੀਤ ਸਿੰਘ ਦਾ ਰਾਜ ਸੀ ਨਾ ਇੱਥੇ 1800 ਤੋਂ 1850 ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਉਸ ਤੋਂ ਬਾਅਦ ਅੰਗਰੇਜ਼ਾਂ ਦਾ ਹੋ ਗਿਆ ਇਹ ਕਹਿੰਦਾ ਟੂ ਨੇਸ਼ਨ ਥਿਉਰੀ ਤੇਰੀ ਥਿਉਰੀ ਕਿੱਥੋਂ ਆ ਗਈ ਵਿੱਚੋਂ ਬਈ ਰਾਜ ਤਾਂ ਹੈਗਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਹੈ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ ਤੇ ਤੁਸੀਂ ਐਵੇਂ ਧੱਕੇ ਦੇ ਨਾਲ ਆਪਣੀ ਪੋਲਿਟਿਕਸ ਜਿਹੜੀ ਹੈਗੀ ਖੇਡ ਕੇ ਨਹਿਰੂ ਜੀ ਤੋਂ ਲੈ ਗਏ ਆਪਣਾ ਕੰਟਰੀ ਜੋ ਗਲਤ ਗੱਲ ਹੋਈ ਹੈ ਬਹੁਤ ਵੱਡੀ ਗਲਤ ਗੱਲ ਹੋਈ ਹੈ ਇਹਨਾਂ ਨੂੰ ਦੇਣਾ ਨਹੀਂ ਚਾਹੀਦਾ ਸੀ ਤੇ ਟੂ ਨੇਸ਼ਨ ਥਿਉਰੀ ਕਿੱਥੋਂ ਹੋ ਗਈ ਅਸੀਂ ਜੀ 40% ਹੈ ਉਧਰ ਪਾਕਿਸਤਾਨੀ ਅਸੀਂ ਮੁਸਲਮਾਨ ਆ ਉਹ Hindu ਹੈ ਇਹੀ ਕਹਿ ਰਹੇ ਆ ਸੀ ਨਾ ਮੁਸਲਮਾਨ ਤਾਂ ਉਧਰ 40% ਹੈ ਇਧਰ 60% ਹੈ ਸਾਡੇ ਕੋਲ ਮੁਸਲਮਾਨਾਂ ਦੀ ਗੱਲ ਹੁਣ ਦੇਖ ਲਓ ਅੱਛਾ ਗੱਲ ਸੁਣੋ ਅੱਜ ਇੱਕ ਲੇਡੀ ਨੇ ਸਭ ਤੋਂ ਪਹਿਲਾਂ ਹਿੰਦੀ ਦੇ ਵਿੱਚ ਲੜਾਈ ਦਾ ਬਰੀਫਿੰਗ ਦਿੱਤੀ ਸੀ ਉਹਦਾ ਕੀ ਨਾਮ ਸੀ